ਅਸੀਂ ਧਰਮ ਨੂੰ ਵੇਚ ਕੇ ਖਾ ਲਿਆ। ਜੇ 250 ਸਾਲ ਲਾ ਕੇ ਦਸਮ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰ ਕੇ, ਮਾਸੂਮ ਬੱਚਿਆਂ ਦੀਆਂ ਜਾਨਾਂ ਦੇ ਕੇ ਸਾਨੂੰ ਸਿਧਾਂਤ ਦਿੱਤਾ ਪੰਥ ਤੇ ਗ੍ਰੰਥ ਦਾ, ਗ੍ਰੰਥ ਸਾਡੇ ਕੋਲ ਸੁਰੱਖਿਅਤ ਨਹੀਂ ਹੈ। ਸਾਡੀ ਸਿੰਘ ਸੰਸਕ੍ਰਿਤੀ ਦੇ ਵਿੱਚ ਹਜ਼ਾਰਾਂ ਦਫਾ ਸੜਿਆ, ਹਜ਼ਾਰਾਂ ਦਫਾ ਬੇਪੱਤੀ ਹੋਈ। ਤੇ ਇਹ ਤੇ ਦਸਮ ਪਾਤਸ਼ਾਹ ਨੇ ਕਿਹਾ ਸੀ, ਮੇਰੀ ਆਤਮਾ, ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਉਹ ਪੰਥ ਜਿਹਦੇ ਵਿੱਚ ਪ੍ਰਾਣ ਸੀ, ਅੱਜ ਉਹ ਨੌਕਰ ਬਣਾ ਲਿਆ ਸਾਡੇ ਲੀਡਰ ਨੇ। ਉਹ ਪੰਥ ਜਿਹੜਾ ਸੀ, ਅੱਜ ਚੱਪਲਾਂ ਚੁੱਕਦਾ ਫਿਰਦਾ ਬਾਦਲ ਦੀਆਂ। ਤੋ ਅੱਜ ਹਾਲਾਤ ਦੇਖੋ ਕਿੱਥੇ ਚਲੇ ਗਏ। ਮੈਂ ਤੁਹਾਡੇ ਕੋਲ ਆਉਂਦਿਆਂ ਨੂੰ ਮੈਨੂੰ ਲੱਗਦਾ 15 ਸਾਲ ਹੋ ਗਏ। ਮੈਨੂੰ ਲੱਗਦਾ ਕਿ ਕਈ ਵਾਰੀ ਮੈਂ ਨੋਟ ਵੀ ਕੀਤਾ, ਤੁਹਾਡੇ ਚੋਂ ਬਹੁਤ ਲੋਕ ਗੁੱਸੇ ਵੀ ਹੋ ਜਾਂਦੇ ਸੀ ਕਿ ਸਿੰਘ ਸਾਹਿਬ ਗੁੱਸਾ ਕਿਉਂ ਬੋਲਦੇ, ਗੁੱਸੇ ਨਾਲ ਕਿਉਂ ਬੋਲਦੇ, ਬਾਦਲ ਦੇ ਖਿਲਾਫ ਕਿਉਂ ਬੋਲਦੇ। ਪਰ ਇਹ ਮੇਰੀ ਮਜਬੂਰੀ ਹੈ। ਜੇ ਮੈਂ ਆਪਣੇ ਆਪ ਨੂੰ ਸੇਵਾਦਾਰ ਸਮਝਦਾ, ਗੁਰੂ ਘਰ ਦਾ ਪਹਿਰੇਦਾਰ ਸਮਝਦਾ, ਤੇ ਮੇਰਾ ਫਰਜ਼ ਬਣਦਾ ਤੁਹਾਨੂੰ ਜਾਣਕਾਰੀ ਦੇਣਾ। ਮੈਂ 15 ਸਾਲ ਤੋਂ ਤੁਹਾਨੂੰ ਲਗਾਤਾਰ ਕਹਿੰਦਾ ਰਿਹਾ, ਇਸ ਬੰਦੇ ਤੋਂ ਬਚੋ, ਇਸ ਟੱਬਰ ਤੋਂ ਬਚੋ, ਸਾਨੂੰ ਮਰਵਾ ਦਊਗਾ, ਸਾਡਾ ਅਕਾਲੀ ਦਲ ਖਤਮ ਕਰ ਦਊ, ਅਕਾਲ ਤਖਤ ਖਤਮ ਕਰ ਦਊ। ਹੁਣ ਤੇ ਬਸ ਇੱਕ ਵਾਰੀ ਕਿਰਪਾ ਕਰ ਦਿਓ, ਹੋਰ ਪਾ ਦਿਓ ਵੋਟਾਂ ਬਾਦਲ ਨੂੰ। ਤੇ ਫਿਰ ਜੇ ਹਰਮੰਦਰ ਸਾਹਿਬ 'ਚ ਨਾ ਅਰਦਾਸਾਂ ਕੀਤੀਆਂ ਆਰਐਸਐਸ ਨੇ, ਨਾ ਰਮਾਇਣਾਂ ਦੇ ਅਖੰਡ ਪਾਠ ਹੋਏ, ਤੇ ਮੇਰਾ ਸਿਰ ਤੇ ਤੁਹਾਡੀ ਜੁੱਤੀ। ਇੱਕ ਦਫਾ ਹੋਰ ਕਿਰਪਾ ਕਰ ਦਿਓ, ਇਹਨੂੰ ਪਾ ਦਿਓ ਵੋਟ, ਚਾਅ ਲਾਹ ਲਓ ਤੁਸੀਂ ਆਪਣਾ ਵੀ ਤੇ ਨਾਲੇ ਇਸ ਕੌਮ ਦਾ ਵੀ ਭਲਾ ਹੋ ਜੂ, ਇੱਕ ਪਾਸੇ ਲੱਗੂ ਗੱਲ। ਕਿੱਥੇ ਅਸੀਂ ਮਰਦੇ ਫਿਰਦੇ। ਨੌਜਵਾਨੀ, ਜਿੰਨੀ ਜਵਾਨੀ ਖਤਮ ਹੋ ਗਈ, ਜਵਾਨੀ ਖਤਮ ਹੋ ਗਈ, ਅਕਾਲ ਤਖਤ ਢਹਿ ਢੇਰੀ ਹੋ ਗਿਆ, ਉਹਦਾ ਸਾਰਾ ਮੁੱਲ ਇਹ ਟੱਬਰ ਵੱਟ ਕੇ ਲੈ ਗਿਆ, ਉਹਦੇ ਕੁੜਮ ਨੂੰ ਵੱਟ ਕੇ ਲੈ ਗਿਆ। ਅਬ ਕਿੱਧਰ ਦੇ ਸਾਡੇ ਪੰਥਕ ਨੇ ਮਜੀਠੀਏ, ਖਾਨਦਾਨੀ ਗਦਾਰ, ਜਿਨ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਵਾ ਦਿੱਤਾ, ਫਿਰ ਅੰਗਰੇਜ਼ਾਂ ਗਦਾਰੀ ਕੀਤੀ, ਫਿਰ ਕਾਂਗਰਸ ਨਾਲ ਕੀਤੀ, ਹੁਣ ਇਹ ਪੰਥ ਦੇ ਮਾਮੇ ਚੰਦੂ ਬਣ ਗਏ। ਇਹ ਕੈਰੋਂ ਪਰਿਵਾਰ ਕਿੱਥੋਂ ਦਾ ਪੰਥਕ ਹੈ? ਬਾਦਲ ਦਾ ਜਵਾਈ ਹੋਣ ਕਰਕੇ ਪੰਥਕ, ਅਸੀਂ ਸਾਰੇ ਘਸਿਆਰ ਬਣ ਗਏ। ਤੋ ਸਾਧ ਸੰਗਤ ਜੀ, ਅੱਜ ਅਕਾਲੀ ਦਲ ਕਿੱਥੇ, ਅਕਾਲੀ ਦਲ ਦਾ ਮਿਨਿਸਟਰ ਹੋਵੇ, ਉਹਦੇ ਦਫ਼ਤਰ ਦਾ ਉਦਘਾਟਨ ਹੋਵੇ ਤੇ ਰਮਾਇਣਾਂ ਦਾ ਅਖੰਡ ਪਾਠ, ਗੀਤਾ ਦਾ ਅਖੰਡ ਪਾਠ ਤੇ ਅਰਦਾਸ ਸਿੱਖਾਂ ਦੀ, ਤੇ ਉਹਦੀ ਨਕਲ ਕਰਕੇ ਫਿਰ ਉਹ ਰਾਮ ਜੀ ਬੋਲਣਾ, ਜੈ ਸ਼੍ਰੀ ਰਾਮ ਜੀ। ਸ਼੍ਰੀ ਰਾਮ ਜੀ ਦੀ ਅਸੀਂ ਇੱਜ਼ਤ ਕਰਦੇ ਆ, ਬੇਹੱਦ ਕਰਦੇ, ਗਾਂਹ ਵੀ ਕਰਦੇ ਰਹਾਂਗੇ। ਕ੍ਰਿਸ਼ਨ ਜੀ ਦੀ ਅਸੀਂ ਇੱਜ਼ਤ ਕਰਦੇ, ਗਾਂਹ ਵੀ ਕਰਦੇ ਰਹਾਂਗੇ। ਲੇਕਿਨ ਸਾਨੂੰ ਨੇਸਤੋ ਨਾਬੂਦ ਕਰਕੇ, ਸਾਡੀ ਹਸਤੀ ਗਵਾ ਕੇ, ਸਾਡੀ ਖਾਲਸਾਈ ਪਹਿਚਾਣ ਗਵਾ ਕੇ ਤੁਸੀਂ ਇਹ ਕੰਮ ਕਰੋ ਤੇ ਸਾਨੂੰ ਮਨਜ਼ੂਰ ਨਹੀਂ ਹੋਊਗਾ। ਤੋ ਆਪਣੇ ਆਪ ਨੂੰ ਸੰਭਾਲੋ ਖਾਲਸਾ ਜੀ। 250 ਸਾਲ ਲਾ ਕੇ ਦਸਮ ਪਾਤਸ਼ਾਹ ਨੇ ਆਪਣਾ ਸਰਬੰਸ ਵਾਰ ਕੇ ਤੁਹਾਨੂੰ ਜਿਹੜੀ ਆਈਡੀ ਦਿੱਤੀ ਸੀ, ਪਹਿਚਾਣ ਦਿੱਤੀ ਸੀ, ਅੱਜ ਕਿੱਥੇ ਆ?
ਅੱਜ ਜੋ ਕੁਝ ਸਾਡੇ ਲੀਡਰਾਂ ਨੇ ਕਰ ਵਿਖਾਇਆ, ਕਦੀ ਤੁਸੀਂ ਸੋਚ ਸਕਦੇ ਸੀ? ਅਕਾਲੀ ਦਲ ਬਣਿਆ ਸੀ ਦਸਮ ਪਾਤਸ਼ਾਹ ਦੀ ਖਾਲਸਾਈ ਪਹਿਚਾਣ ਨੂੰ ਬਚਾਉਣ ਲਈ, ਨਾ ਕਿ ਉਹਨੂੰ ਮੁੱਲ ਵੇਚਣ ਲਈ। ਅਕਾਲੀ ਲੀਡਰ ਹੁੰਦੇ ਸੀ, ਉਹ ਪ੍ਰਦੱਖਣਾ 'ਚ ਸੌਂਦੇ ਸੀ, ਕਮਰਾ ਨਹੀਂ ਸੀ ਲੈਂਦੇ। ਉਹਨਾਂ ਦਾ ਮੰਨਣਾ ਸੀ ਕਿ ਕਮਰੇ ਯਾਤਰੂਆਂ ਲਈ। ਉਹ ਲੰਗਰ ਨਹੀਂ ਸੀ ਛਕਦੇ ਗੁਰੂ ਘਰ ਚੋਂ ਜਾ ਕੇ, ਹੋਟਲਾਂ ਤੋਂ ਜਾਂ ਚੁੱਲ੍ਹਿਆਂ ਤੋਂ ਜਾਂ ਤੰਦੂਰਾਂ ਤੋਂ ਰੋਟੀ ਖਾਂਦੇ ਸੀ। ਉਹ ਕਹਿੰਦੇ ਲੰਗਰ ਯਾਤਰੂ ਲਈ ਹੈ। ਅੱਜ ਹਾਲ ਕੀ ਬਣਿਆ ਪਿਆ? ਕੋਈ ਸਿੱਖ ਮੈਨੂੰ ਪਿੰਡਾਂ 'ਚ ਰਹਿਣ ਵਾਲਾ ਕਮਰਾ ਤੇ ਲੈ ਕੇ ਦਿਖਾ ਦਿਓ, ਕੋਈ ਲੰਗਰ ਚੋਂ ਇੱਜ਼ਤ ਨਾਲ ਰੋਟੀ ਬਣੀ ਤੇ ਛਕ ਕੇ ਦਿਖਾ ਦਿਓ। ਤੋ ਗੁਰੂ ਦਾ ਸਰਮਾਇਆ, ਗੁਰੂ ਨੇ ਸੱਚੀ ਸਰਕਾਰ ਸਾਨੂੰ ਦਿੱਤੀ, ਜਿਹੜੀ ਸਰਕਾਰ 'ਚ ਢੇਰ ਲਾਈ ਜਾਂਦੇ ਲੋਕ ਨੋਟਾਂ ਦੇ, ਉਹ ਨੋਟ ਪਤਾ ਨਹੀਂ ਕਿੱਥੇ ਤੁਰ ਜਾਂਦੇ। ਸਾਡੇ ਗਰੀਬ ਬੱਚੇ ਰੁਲ ਗਏ ਪਿੰਡਾਂ ਦੇ, ਐਜੂਕੇਸ਼ਨ ਖਤਮ ਹੋ ਗਈ, ਵਿਧਵਾ ਬੀਬੀਆਂ ਰੁਲ ਗਈਆਂ, ਬਜ਼ੁਰਗ ਰੁਲ ਗਏ, ਕਿਸੇ ਨੂੰ ਦਵਾਈ ਦਾ ਆਸਰਾ ਨਹੀਂ। ਤੋ ਇਹ ਗੁਰੂ ਨਾਨਕ ਨੇ ਜਿਹੜੀ ਸਰਕਾਰ ਬਣਾਈ ਸੀ, ਜਿਹਦੇ ਲਈ ਸਾਨੂੰ ਕਿਹਾ ਸੀ ਦਸਵੰਧ ਕੱਢੋ, ਉਹ ਸਰਕਾਰ ਦਾ ਸਰਮਾਇਆ ਕਿੱਥੇ ਹੈ? 11 ਅਰਬ ਰੁਪਈਆ ਸਾਲਾਨਾ ਸਰਮਾਇਆ, ਜ਼ਮੀਨਾਂ ਵੇਚ ਕੇ ਖਤਮ ਕਰ ਦਿੱਤੀਆਂ, ਆਪਣੇ ਰਿਸ਼ਤੇਦਾਰਾਂ ਨੂੰ ਲੀਜ਼ ਤੇ ਦੇ ਦਿੱਤੀਆਂ, ਆਪ ਹੀ ਲੈ ਲਈਆਂ, ਢਿੱਡ ਫੇਰ ਨਹੀਂ ਭਰਿਆ। ਤੋ ਹੁਣ ਇਹ ਤੁਸੀਂ ਵਿਚਾਰੋ ਕਿ ਤੁਸੀਂ ਕਿਹੋ ਜਿਹੀ ਸ਼ਹਾਦਤ ਦੇ ਦਿਨ ਮਨਾ ਰਹੇ ਹੋ। ਸਾਰੇ ਸੰਸਾਰ ਦੇ ਵਿੱਚ ਲੋਕ ਕਿੰਨੇ, ਭਾਵੇਂ ਕੋਈ ਸਿਰ ਮੁਨਾਈ ਬੈਠਾ ਨੌਜਵਾਨ ਬੱਚਾ, ਉਹ ਸਾਰੀ ਸਾਰੀ ਰਾਤ ਸੜਕਾਂ ਤੇ ਖਲੋ ਕੇ ਲੰਗਰ ਛਕਾਉਂਦੇ ਨੇ, ਸੇਵਾ ਕਰਦੇ ਨੇ, ਪਰ ਕੋਈ ਸਿੰਘ ਸੱਜਣ ਨੂੰ ਤਿਆਰ ਨਹੀਂ। ਇਹ ਵਜ੍ਹਾ ਕੀ ਹੈ? ਬੰਦਾ ਸਿੰਘ ਬਹਾਦਰ ਜਦੋਂ ਉਹਨੇ ਬਦਲਾ ਲਿਆ, ਉਦੋਂ ਬਾਅਦ ਰਾਜ ਕਾਇਮ ਕੀਤਾ, ਉਦੋਂ ਬਾਅਦ ਪਹਿਲੀ ਵਾਰੀ ਹਰਮੰਦਰ ਸਾਹਿਬ 'ਚ ਦਰਸ਼ਨ ਕਰਨ ਨੂੰ ਆਇਆ। ਉਸ ਸਮੇਂ ਇਤਿਹਾਸਕਾਰ ਲਿਖਦਾ, "ਬੰਦੇ ਕਾ ਪ੍ਰਤਾਪ ਪਿਖ ਔਰ ਦਬਦਬਾ ਸਾਜ, ਸਭ ਖਲਕਤ ਯੂੰ ਹੀ ਕਹੇ ਅਬ ਹੈ ਸਿੰਘਨ ਰਾਜ।" ਤੇ ਉਦੋਂ 800 ਤੋਂ ਲੈ ਕੇ 1000 ਸਿੰਘ ਰੋਜ਼ ਉੱਥੇ ਅਕਾਲ ਤਖਤ ਤੇ ਅੰਮ੍ਰਿਤਪਾਨ ਕਰਦਾ ਸੀ। ਅੱਜ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ, ਅੱਜ ਹੋਕੇ ਵੀ ਦਿੱਤੇ ਜਾ ਰਹੇ, ਪਰ ਅੰਮ੍ਰਿਤਪਾਨ ਕੋਈ ਨਹੀਂ ਕਰਦਾ। ਤੋ ਅੰਮ੍ਰਿਤਪਾਨ ਕਿਵੇਂ ਕਰੂ ਕੋਈ, ਜਦੋਂ ਸਾਡੇ ਲੀਡਰਾਂ ਦਾ ਬੇੜਾ ਗਰਕ ਹੋ ਚੁੱਕਾ? ਲਾਲ ਗਾਨੇ ਹਰੇਕ ਅਕਾਲੀ ਲੀਡਰ ਦੇ ਹੱਥਾਂ ਤੇ ਬੱਝੇ ਨਜ਼ਰ ਆਉਣਗੇ। ਮੁੰਦਰੀਆਂ, ਸ਼ਗਨ ਅਪਸ਼ਗਨ ਦੀਆਂ ਮੁੰਦਰੀਆਂ ਪਾਈਆਂ ਹੋਈਆਂ, ਇਹ ਹਰੇਕ ਦੇ ਉਂਗਲੀਆਂ 'ਚ ਤੁਹਾਨੂੰ ਨਜ਼ਰ ਆਉਣਗੀਆਂ। ਤੇ ਸਾਰਿਆਂ ਨੇ ਟਿੱਕੇ ਲਾਏ, ਕੋਈ ਰਮਾਇਣਾਂ ਦਾ ਪਾਠ ਕਰਾ ਰਿਹਾ ਜੇ, ਕੋਈ ਗੀਤਾ ਦਾ ਕਰਾ ਰਿਹਾ। ਤੇ ਦੱਸੋ, ਇਹ ਦਸਮ ਪਾਤਸ਼ਾਹ ਦੀ ਜਿਹੜੀ ਇਹ ਵਸੀਹਤ ਆ, ਉਹਦਾ ਕੀ ਬਣੂਗਾ? ਕਦੀ ਸਾਹਿਬਜ਼ਾਦਾ ਅਜੀਤ ਸਿੰਘ ਗੜ੍ਹੀ ਚੋਂ ਉਤਰ ਗਿਆ, ਸ਼ਹੀਦ ਹੋਇਆ ਅੱਖਾਂ ਸਾਹਮਣੇ, ਅੱਖਾਂ ਸਾਹਮਣੇ ਸ਼ਹੀਦ ਹੋਇਆ। ਬਾਬਾ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ ਜਿਹੜਾ 15 ਜਾਂ 16 ਸਾਲ ਦਾ ਸੀ, ਉਹ ਆਇਆ, "ਪਿਤਾ ਜੀ, ਮੈਨੂੰ ਇਜਾਜ਼ਤ ਦਿਓ, ਪਿਤਾ ਨੂੰ ਪਤਾ ਸੀ ਕਿ ਇਸਨੇ ਥੱਲੇ ਜਾਣਾ ਤੇ ਸ਼ਹੀਦ ਹੋ ਜਾਣਾ। ਪੁੱਤਰ ਨੂੰ ਪਤਾ ਸੀ ਮੈਂ ਦੁਬਾਰਾ ਪਿਤਾ ਨੂੰ ਨਹੀਂ ਮਿਲਣਾ, ਪਰ ਪੁੱਤਰ ਨੇ ਪਿਤਾ ਦਾ ਪਿਆਰ ਵਿਸਾਰ ਲਿਆ, ਪਿਤਾ ਨੇ ਪੁੱਤਰ ਦਾ ਪਿਆਰ ਵਿਸਾਰ ਕੇ ਕਿਹਾ, ਜਾਓ ਬੇਟਾ, ਆਪਣੀ ਖੂਨ ਦੀ ਸਿਆਹੀ ਨਾਲ ਮੇਰੀ ਅਸੂਲਾਂ ਦੀ ਦਸਤਾਵੇਜ਼ ਤੇ ਸਾਈਨ ਕਰੋ। ਅਸੂਲਾਂ ਦੀ ਦਸਤਾਵੇਜ਼ ਦੇਖ ਲਓ ਕਿਸ ਤਰ੍ਹਾਂ ਬਰਬਾਦ ਹੋ ਰਹੀ, ਕਿਸ ਤਰ੍ਹਾਂ ਅਸੀਂ ਸਫ਼ਰ ਕਰ ਰਹੇ ਹਾਂ। ਸਾਡੀ ਕੌਮ ਦਾ ਕੁਝ ਨਹੀਂ ਬਣ ਰਿਹਾ, ਸਾਡੀ ਕੌਮ ਨੇਸਤੋ ਨਾਬੂਦ ਹੁੰਦੀ ਜਾ ਰਹੀ ਹੈ ਤੇ ਇਹ ਆਪਣੀਆਂ ਰੋਟੀਆਂ ਸੇਕ ਰਹੇ ਨੇ। ਇਹ ਹੋ ਸਕਦਾ ਕੱਲ੍ਹ ਨੂੰ ਰਾਜ ਚਲੇ ਜੇ, ਬਾਦਲ ਦਾ ਟੱਬਰ ਨਾ ਲੱਭੇ, ਪਰ ਸਾਡੀ ਕੌਮ 100 ਸਾਲ ਪਿੱਛੇ ਜਾ ਕੇ ਪੈ ਗਈ। ਇਸ ਬੰਦੇ ਨੇ 50 ਸਾਲਾਂ 'ਚ ਸਾਨੂੰ 100 ਸਾਲ ਪਿੱਛੇ ਲਿਜਾ ਕੇ ਸੁੱਟ ਦਿੱਤਾ। ਤੋ ਆਪਣੇ ਆਪ ਨੂੰ ਸੰਭਾਲੋ। ਦਸਮ ਪਾਤਸ਼ਾਹ ਦੇ ਪਰਉਪਕਾਰਾਂ ਨੂੰ ਜੇ ਯਾਦ ਕਰਨਾ ਜਾਂ ਉਹਨਾਂ ਦੀ ਪਵਿੱਤਰ ਅਜ਼ਮਤ ਨੂੰ ਤੁਸੀਂ ਵਫਾ ਦੇ ਵਿੱਚ ਦੇਖਦੇ ਹੋ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਸਨਮੁਖ ਹੋ ਕੇ ਮੱਥਾ ਟੇਕਦੇ ਹੋ, ਤੇ ਆਪਣੇ ਆਪ ਨੂੰ ਬਚਾਓ ਤੇ ਆਪਣਾ ਆਪ ਬਚਾ ਕੇ ਆਪਣੇ ਪੰਥ ਨੂੰ ਬਚਾਓ ਤੇ ਗ੍ਰੰਥ ਨੂੰ ਬਚਾਓ, ਜਿਹਦੇ ਲੜ ਲਾਇਆ ਸੀ ਦਸਮ ਪਾਤਸ਼ਾਹ ਨੇ। ਦਸਮ ਪਾਤਸ਼ਾਹ ਨੇ ਆਪਣੇ ਅਕਾਲ ਚਲਾਣੇ ਤੋਂ ਬਾਅਦ ਸਾਨੂੰ ਲਵਾਰਸ ਨਹੀਂ ਸੀ ਛੱਡਿਆ। ਉਹਨਾਂ ਨੇ ਸਾਨੂੰ ਪੰਥ ਤੇ ਗ੍ਰੰਥ ਦੇ ਪਿੱਛੇ ਲਾਇਆ ਸੀ। ਪੰਥ ਤੇ ਗ੍ਰੰਥ ਦੋ ਚੀਜ਼ਾਂ, ਇੱਕ ਗੁਰੂ ਦਾ ਸਾਨੂੰ ਸਿਧਾਂਤ ਮਿਲਿਆ, ਇਹ ਆਤਮਾ ਹੈ ਤੇ ਜਿਹੜਾ ਪੰਜਾਂ ਪਿਆਰਿਆਂ ਦਾ ਸਰੀਰ ਹੈ, ਉਹ ਦਸਮ ਪਾਤਸ਼ਾਹ ਦਾ ਸਰੀਰ ਹੈ। ਕਿਉਂਕਿ ਅਸੀਂ ਜੇ ਦੀਕਸ਼ਾ ਲੈਣੀ ਹੈ ਤਾਂ ਪੰਜ ਪਿਆਰੇ ਦੇ ਸਕਦੇ ਨੇ, ਹੋਰ ਕੋਈ ਨਹੀਂ ਦੇ ਸਕਦਾ, ਕਿਸੇ ਨੂੰ ਕੋਈ ਅਧਿਕਾਰ ਨਹੀਂ। ਉਹ ਪੰਜ ਪਿਆਰੇ ਅੱਜ ਅਸੀਂ ਜ਼ੀਰੋ ਕਰ ਦਿੱਤੇ, ਅਕਾਲ ਤਖਤ ਜ਼ੀਰੋ ਕਰ ਦਿੱਤਾ। ਤੋ ਇਹ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤੇ, ਅੱਜ ਮਿੱਟੀ 'ਚ ਰੁਲ ਗਏ। ਅੱਜ ਅਸੀਂ ਇਹੀ ਘਰੇਲੂ ਪਾਤਸ਼ਾਹੀਆਂ ਤੇ ਆ ਗਏ ਕਿ ਜਿਸ ਤਰ੍ਹਾਂ ਔਰੰਗਜ਼ੇਬ ਦਾ ਰਾਜ ਸੀ, ਮੇਰੇ ਬਾਅਦ ਮੇਰਾ ਪੁੱਤਰ, ਉਹਦੇ ਬਾਅਦ ਉਹਦਾ ਪੁੱਤਰ, ਉਹਦੇ ਬਾਅਦ ਉਹਦਾ ਪੁੱਤਰ। ਨਾ ਉੱਥੇ ਕੋਈ ਫਲ ਲੱਗਾ ਕਿਸੇ ਨੂੰ ਉਸ ਪ੍ਰਣਾਲੀ ਨੂੰ ਤੇ ਨਾ ਇਹਨਾਂ ਨੂੰ ਲੱਗਣਾ। ਇਹ ਦਸਮ ਪਾਤਸ਼ਾਹ ਦੀਆਂ ਕੁਰਬਾਨੀਆਂ ਨੇ ਰੰਗ ਲਿਆਉਣਾ ਇੱਕ ਦਿਨ, ਪਰ ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਸੀਂ ਬਹੁਤ ਦੇਰ ਕਰ ਰਹੇ ਹਾਂ ਤੇ ਅਸੀਂ ਆਪਣੇ ਗਰੀਬ ਬੱਚਿਆਂ ਦਾ ਹੱਕ ਜਿਹੜਾ ਸਾਡੇ ਸਾਹਮਣੇ, ਅੱਖਾਂ ਸਾਹਮਣੇ ਮਰਦਾ ਜਾ ਰਿਹਾ, ਉਹ ਬਰਬਾਦ ਹੋ ਰਹੇ ਨੇ, ਉਹ ਸਿੱਖੀ ਤੋਂ ਦੂਰ ਜਾ ਰਹੇ ਨੇ, ਪਰ ਅਸੀਂ ਕੁਛ ਕਰ ਨਹੀਂ ਰਹੇ। ਸਾਨੂੰ ਆਪਣੇ ਫਰਜ਼ ਪਛਾਣਨੇ ਚਾਹੀਦੇ ਨੇ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਜਿੰਨੇ ਵੱਧ ਤੋਂ ਵੱਧ ਮੇਰੇ ਵੀਰ ਮੇਰੀ ਆਵਾਜ਼ ਸੁਣਦੇ ਨੇ, ਨੌਜਵਾਨ ਵੀਰ ਆਪਣੇ ਕੇਸਾਂ ਦੀ ਬੇਅਦਬੀ ਨਾ ਕਰਨ। ਸਾਹਿਬਜ਼ਾਦਿਆਂ ਦੇ ਮਾਸੂਮ ਬੱਚਿਆਂ ਦੀ ਸ਼ਹਾਦਤ ਦੇਖੋ, ਛੋਟੇ ਮਾਸੂਮ ਬੱਚੇ ਆਪਣੀਆਂ ਸ਼ਹਾਦਤਾਂ ਦੇ ਕੇ ਖਾਲਸਾ ਧਰਮ ਉਜਾਗਰ ਕਰਕੇ ਗਏ, ਸਾਨੂੰ ਪੋਲੀਟੀਕਲ ਤੇ ਧਾਰਮਿਕ ਆਜ਼ਾਦੀ ਬਖਸ਼ ਕੇ ਗਏ। ਅੱਜ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਸਿਰ ਝੁਕਾ ਕੇ ਆਪਣੇ ਆਪ ਨੂੰ ਸਹੀ ਸਰੂਪ ਚ ਲਿਆਈਏ, ਦਸਮ ਪਾਤਸ਼ਾਹ ਦੇ ਪੁੱਤ ਬਣ ਕੇ ਜੀਵੀਏ, ਤਾਂ ਹੀ ਸਾਨੂੰ ਇਹ ਅਣਖ ਵਾਲਾ ਜੀਵਨ ਮਿਲੂਗਾ। ਗੁਰੂ ਸਾਹਿਬ ਫਰਮਾਉਂਦੇ ਨੇ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇ ਤਾ ਕਿਛ ਖਾਏ। ਜੇ ਇੱਜ਼ਤ ਹੈ ਤੇ ਸਾਰਾ ਕੁਛ ਹੈ। ਤੋ ਬੱਚੀਆਂ, ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਇਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਸਰੂਪ ਨੂੰ ਤਿਲਾਂਜਲੀ ਨਾ ਦਿਓ। ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੇ ਸਰੂਪ ਨੂੰ ਪਸੰਦ ਕਰੋ। ਇਹਨੂੰ ਬਾਬਾ ਕਹਿ ਕੇ, ਗਿਆਨੀ ਕਹਿ ਕੇ ਨਕਾਰਨਾ। ਇਹ ਨੌਜਵਾਨ ਬੱਚਿਆਂ ਦੀ ਜਿਹੜੀ ਭਾਵਨਾ ਉਹਨਾਂ ਦੇ ਅੰਦਰ ਬੈਠੀ ਹੈ, ਉਹਨਾਂ ਨੂੰ ਇੱਕ ਵਾਰੀ ਪਤਾ ਲੱਗ ਜਾਵੇ ਕਿ ਸਾਡੇ ਸਿੱਖ ਕੌਮ ਦੀ ਬੱਚੀ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅਕੀਦੇ ਤੋਂ ਬਾਹਰ ਨਹੀਂ ਜਾ ਸਕਦੀ, ਕਿਤੇ ਦਸਮ ਪਾਤਸ਼ਾਹ ਦੀ ਖਾਲਸੀ ਆਇਡੈਂਟੀਟੀ ਨੂੰ ਨਹੀਂ ਤਿਆਗ ਸਕਦੀ, ਉਹ ਤੁਹਾਨੂੰ ਸਾਬਤ ਸੂਰਤ ਨਜ਼ਰ ਆਉਣਗੇ। ਇਹ ਸਾਡੇ 'ਚ ਕਮੀਆਂ ਨੇ, ਪ੍ਰਚਾਰ ਦੀਆਂ ਵੀ ਕਮੀਆਂ ਨੇ, ਸਾਡੇ ਕੌਮ ਦੇ ਵਿੱਚ ਲੀਡਰਾਂ ਦੀਆਂ ਵੀ ਕਮੀਆਂ ਨੇ।